ਮੈਮ, Gur Sidhu ਦੇ ਫਾਦਰ ਦੇ ਅੰਤਿ/ਮ ਅਰਦਾਸ ਦੇ ਮੌਕੇ ਤੇ ਪਹੁੰਚੇ ਹੋ, ਇਸ ਦੁੱਖ ਦੀ ਘੜੀ 'ਚ ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਦੇਖੋ, ਕੀ ਕਵਾਂਗੇ ਇਸ ਮੌਕੇ ਤੇ ਆਪਾਂ ਨਾ, ਬਹੁਤ ਮਾੜਾ ਹੋਇਆ। ਛੋਟੀ ਜਿਹੀ ਉਮਰ ਹਜੇ ਉਹਨਾਂ ਦੀ, ਆਪਣੀ ਛੋਟੀ ਉਮਰ ਸੀ ਹਜੇ। ਗੁਰ ਸਾਡਾ ਭਰਾ, ਉਹ ਬੜੀ ਛੋਟੀ ਉਮਰ ਦਾ ਹਜੇ, ਉਹਨਾਂ ਦੇ ਕਿੱਥੇ ਉਹਨਾਂ ਦੇ ਦਿਨ ਸੁੱਧ ਕਰਨੇ ਸੀ ਉਹਨਾਂ ਨੇ, ਹਨਾ, ਅੱਗੇ ਲੱਗ ਕੇ ਸਾਰਾ ਕੁਝ ਕਰਨਾ ਸੀ। ਕਿੱਥੇ ਇਸ ਸਮੇਂ ਪਰਿਵਾਰ ਲਈ ਕਿੰਨਾ ਔਖਾ ਹੈ, ਹਨਾ, ਉਸ ਮਾਂ ਲਈ ਕਿੰਨਾ ਔਖਾ ਹੈ ਜਿਹੜੀ ਆਪਣੇ ਬੱਚੇ ਨੂੰ ਆਪਣੇ ਹੱਥੀਂ ਤੋਰਿਆ। ਤੇ ਪਰਿਵਾਰ ਦੇ ਇਕੱਲੇ ਇਕੱਲੇ ਜੀ ਸੀਗੇ ਸੁਖਬੀਰ ਭਾਜੀ, ਇਕੱਲੇ ਇਕੱਲੇ ਹੀ ਸੀਗੇ। ਔਰ ਮੈਨੂੰ ਤਾਂ ਬੜਾ, ਮੈਨੂੰ ਆਪਣਾ ਸਮਾਂ ਯਾਦ ਆ ਗਿਆ ਜਦੋਂ ਮੇਰੇ ਫਾਦਰ ਦੀ ਡੈਥ ਹੋਈ, ਏਦਾਂ ਹੀ ਛੋਟੀ ਉਮਰ ਦੇ ਵਿੱਚ ਉਹ ਚਲੇ ਗਏ ਸੀ। ਬਹੁਤ ਮਾੜਾ ਹੋਇਆ। ਦੇਖੋ, ਇਹ ਜਿਹੜੀ ਘੜੀ ਹੈਗੀ ਹੈ ਨਾ, ਬਹੁਤ ਔਖੀ ਹੁੰਦੀ ਹੈ ਪਰਿਵਾਰ ਤੇ ਜਦੋਂ ਇਹ ਕਹਿਰ ਢਹਿੰਦਾ ਨਾ, ਇਹ ਪਰਿਵਾਰ ਹੀ ਜਾਣਦਾ ਹੁੰਦਾ। ਮੈਂ ਤਾਂ ਇਹੀ ਕਹੂੰਗੀ, ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਥਾਂ ਦੇਣ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਮੈਮ, ਜੇ ਗੱਲ ਕਰੀਏ, ਮੌਜੂਦਾ ਸਰਪੰਚ ਸਨ ਸਰਦਾਰ ਸੁਖਬੀਰ ਸਿੰਘ, ਹਰ ਇੱਕ ਵਰਗ ਦਾ ਵੱਧ ਚੜ੍ਹ ਕੇ ਕੰਮ ਕਰਵਾਉਣ ਵਾਲੇ ਇਨਸਾਨ ਸਨ, ਆਪਦੀ ਜੇਬ ਚੋਂ ਪੈਸਾ ਲਾ ਕੇ ਪਿੰਡ ਦਾ ਵਿਕਾਸ ਵੀ ਕਰਾਇਆ ਉਹਨਾਂ ਨੇ, ਕੀ ਕਹਿਣਾ ਚਾਹੋਗੇ?
ਮੈਂ ਤਾਂ ਇੰਨੀ ਗੱਲ ਜਾਣਦੀ, ਜਿਹੜੇ ਚੰਗੇ ਇਨਸਾਨ ਹੁੰਦੇ ਆ ਨਾ, ਉਹਨਾਂ ਨੂੰ ਰੱਬ ਛੇਤੀ ਲੈ ਜਾਂਦਾ। ਦੇਖੋ, ਕਿੰਨੀਆਂ ਉਹਨਾਂ ਦੀਆਂ ਚੰਗਿਆਈਆਂ ਸੀਗੀਆਂ, ਆਪਾਂ ਸੁਣਿਆ ਕਿ ਕਿੰਨੇ ਉਹਨਾਂ ਨੇ ਕੰਮ ਸਵਾਰੇ ਪਿੰਡ ਦੇ, ਮੂਹਰੇ ਲੱਗ ਕੇ ਸਾਰੇ ਕੰਮ ਕਰਦੇ ਸੀਗੇ। ਤੇ ਇਦਾਂ ਦੇ ਲੋਕਾਂ ਨੂੰ ਰੱਬ ਪਤਾ ਨਹੀਂ ਕਿਉਂ ਛੇਤੀ ਲੈ ਜਾਂਦਾ। ਰੱਬ ਵੀ ਕਾਹਲੀਆਂ ਕਰ ਜਾਂਦਾ ਕਈ ਵਾਰੀ। ਰੱਬ ਦੇ ਰੰਗ ਨੇ, ਕੀ ਕਹਿ ਸਕਦੇ ਆ।
ਬਿਲਕੁਲ ਜੀ ਬਿਲਕੁਲ। ਇਹ ਸੀ ਮਸ਼ਹੂਰ ਪੰਜਾਬੀ ਗਾਇਕ Gurlej Akhtar, ਉਹਨਾਂ ਦੇ ਹਸਬੰਡ ਵੀ ਉਹਨਾਂ ਨਾਲ ਪਹੁੰਚੇ, ਗੱਲਬਾਤ ਕਰਦੇ ਆ। ਸਰ, ਇਸ ਦੁੱਖ ਦੀ ਘੜੀ 'ਚ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਏ ਹੋ, ਅੰਤਿ/ਮ ਅਰਦਾਸ 'ਚ ਪਹੁੰਚੇ, ਕੀ ਕਹਿਣਾ ਚਾਹੋਗੇ?
ਮੈਂ ਬਸ ਇਹੀ ਕਹੂੰਗਾ ਜੀ, ਮਾਲਕ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ, ਕਿਉਂਕਿ ਇਹ ਜਿਹੜਾ ਸਮਾਂ ਹੁੰਦਾ ਨਾ, ਇਸ ਵੇਲੇ ਬਾਹਲੀਆਂ ਗੱਲਾਂ ਵੀ ਨਹੀਂ ਆਉਂਦੀਆਂ, ਕਿਉਂਕਿ ਸਿਚੁਏਸ਼ਨ ਇਹੋ ਜਿਹੀ ਹੁੰਦੀ ਹੈ। ਬਸ ਕਿਉਂਕਿ ਗੁਰ ਨਾਲ ਸਾਡਾ ਬਹੁਤ ਜ਼ਿਆਦਾ ਪਿਆਰ ਆ, ਪਰਿਵਾਰਕ ਰਿਲੇਸ਼ਨ ਆ, ਅਸੀਂ ਬਹੁਤ ਸਮੇਂ ਤੋਂ ਇਕੱਠੇ ਕੰਮ ਕਰਦੇ ਹਾਂ ਤੇ ਪਤਾ ਹੀ ਨਹੀਂ ਸੀ ਵੀ ਇਹ ਭਾਣਾ ਵਰਤ ਜਾਊਗਾ, ਕਿਉਂਕਿ ਆਪ ਬਹੁਤ ਛੋਟੀ ਉਮਰ ਹਜੇ ਗੁਰ ਦੀ, ਬੱਚਾ ਉਹ ਤਾਂ ਹਜੇ 20 21 ਸਾਲ ਦਾ, 22 ਸਾਲ ਦਾ ਹੋਣਾ, ਤੇ ਭਾਈ ਸਾਹਿਬ ਦੀ ਵੀ ਉਮਰ ਬਹੁਤ ਛੋਟੀ ਦੇ ਵਿੱਚ ਉਹ ਚਲੇ ਗਏ ਤੇ ਪਰਿਵਾਰ ਦੀ ਸਾਰੀ ਜ਼ਿੰਮੇਵਾਰੀ ਜਿਹੜੀ ਆ ਹੁਣ ਗੁਰ ਦੇ ਉੱਤੇ ਆ ਗਈ ਆ। ਤੇ ਛੋਟਾ ਬ੍ਰਦਰ ਆ, ਉਹ ਵੀ, ਉਹਨੂੰ ਵੀ ਦੇਖਿਆ ਮੈਂ, ਉਹਨੂੰ ਪਹਿਲੀ ਵਾਰੀ ਮਿਲਿਆ, ਬਹੁਤ ਛੋਟਾ ਜਿਹਾ ਹੈ ਤੇ it's very tough time ਹੁੰਦਾ, ਬਹੁਤ ਟਫ ਸਿਚੁਏਸ਼ਨ ਆ। ਬਸ ਮੈਂ ਇਹੀ ਕਹੂੰਗਾ ਸਾਰਿਆਂ ਨੂੰ, ਅਰਦਾਸ ਕਰਿਓ, ਮਾਲਕ ਇਹਨਾਂ ਨੂੰ ਹਿੰਮਤ ਦੇਵੇ, ਹੌਸਲਾ ਦੇਵੇ ਵੀ ਕਿਉਂਕਿ ਬੰਦਾ ਟੁੱਟ ਜਾਂਦਾ।
ਟੁੱਟ ਜਾਂਦਾ ਹੈ ਨਾ। ਮੈਂ ਭੈਣ ਜੀ ਉਹਨਾਂ ਦੀ ਹਾਲਤ ਦੇਖ ਰਿਹਾ ਇਸ ਵੇਲੇ, ਸਭ ਤੋਂ ਜ਼ਿਆਦਾ ਬਹੁਤ ਔਖਾ ਉਹਨਾਂ ਵਾਸਤੇ। ਬਸ ਇਹੀ ਅਰਦਾਸ ਕਰਦੇ ਹਾਂ।
ਕੋਈ ਜ਼ਿਆਦਾ ਉਮਰ ਵੀ ਨਹੀਂ ਸੀ ਇਹਨਾਂ ਦੀ।
ਨਹੀਂ ਜੀ, ਨਹੀਂ, ਕੁਛ 53 ਕੁਛ ਵੀ ਨਹੀਂ ਜੀ, ਕੁਛ ਵੀ ਨਹੀਂ, ਕਿਉਂਕਿ ਹੁਣ ਦੇਖੋ ਗੁਰ ਨੇ ਕਿੰਨੀ ਮਿਹਨਤ ਕਰਕੇ ਨਾਂ ਬਣਾਇਆ, ਹੁਣ ਤੇ ਹੰਡਾਉਣ ਦਾ ਸਮਾਂ ਸੀ।
ਕੁਛ ਵੀ ਨਹੀਂ, 53 ਉਮਰ ਕੀ ਆ ਕੋਈ। ਹੁਣ ਉਹਨਾਂ ਦਾ ਹੰਡਾਉਣ ਦਾ
ਤੇ ਚਲੋ ਮਾਲਕ, ਇਹ ਉਹਦੇ ਰੰਗ ਹੈ ਜੀ।
ਆਪਣੇ ਹੱਥੀਂ ਆਪਣੇ ਬੱਚਿਆਂ ਦੇ ਕਾਰਜ।
ਮਿਹਰਬਾਨੀ, ਮਿਹਰਬਾਨੀ, thank you.
ਬਿਲਕੁਲ ਜੀ ਬਿਲਕੁਲ, ਇਹ ਸੀ ਮਸ਼ਹੂਰ ਪੰਜਾਬੀ ਗਾਇਕ Gurlej Akhtar ਅਤੇ ਉਹਨਾਂ ਦੇ ਹਸਬੰਡ, ਜਿਨ੍ਹਾਂ ਨੇ Gur Sidhu ਦੇ ਫਾਦਰ ਦੇ ਅੰਤਿਮ ਅਰਦਾਸ ਤੇ ਪਹੁੰਚ ਕੇ ਉਹਨਾਂ ਨਾਲ ਜਿਹੜਾ ਦੁੱਖ ਸਾਂਝਾ ਕੀਤਾ। ਕੈਮਰਾਮੈਨ ਸੁਜਲ ਦੇ ਨਾਲ ਮਨੋਜ ਚਰਕੀਵਾਲ, ਦੈਨਿਕ ਸਵੇਰਾ ਟੀਵੀ, ਬਠਿੰਡਾ।